ਲਓ ਬਾਈ ਜੀ, ਇਹਦਾ ਪਹਿਲਾਂ ਕਰੋ ਸ਼ੌਂਕ। ਪਹਿਲਾਂ ਚੀਜ਼ ਦੇਖੋ, ਗੁਣ ਇਹਦੇ ਫਿਰ ਦੱਸਾਂਗੇ। ਇੱਕ ਭਰਾ ਨੇ ਨਾ ਕਮੈਂਟ ਕਰਿਆ ਸੀ, ਕਹਿੰਦਾ ਚੁੰਝਾਂ ਛੋਟੀਆਂ ਹੁੰਦੀਆਂ ਨੇ, ਜਿਉਂ ਤਿਉਂ ਹੈ ਨਾ। ਆਹ ਬਾਈ ਪਿਓਰ ਬੇਗੇ ਵਾਲੀ ਕਬੂਤਰੀ ਹੈ, ਪਿਓਰ ਬੇਗੇ ਵਾਲੀ। ਕਿੱਥੋਂ ਆਈ ਹੈ ਬਾਈ ਇਹ?
ਇਹ ਬਾਈ ਥਾਣੇ ਦੇ ਘਰੋਂ ਆਈ ਹੈ।
ਥਾਣਾ ਬੇਗਾ।
ਇਹ ਬਾਈ ਆਪਣੇ ਗਏ ਸੀ ਉਹਦੇ ਘਰੇ ਤੇ ਉਹਨੇ ਬੱਚਾ ਦਿੱਤਾ ਸੀ ਛੋਟਾ ਜਿਹਾ।
ਇਹ ਕਬੂਤਰੀ?
ਹਾਂਜੀ, ਤੇ ਘਰੇ ਬਾਜੀ ਵੀ ਜਿੱਤੀ ਹੈ।
ਇਹ ਨੇ ਬਾਈ, ਇੱਕ ਵੀਡੀਓ ਤੋਂ ਜੱਜ ਨਹੀਂ ਕਰੀਦਾ, ਕਿਉਂਕਿ ਬੇਗਾ ਜਿਹੜਾ ਕਬੂਤਰਾਂ ਦਾ ਗੜ੍ਹ ਮੰਨਿਆ ਜਾਂਦਾ, ਉੱਥੇ ਕੋਈ ਇੱਕ ਨਸਲ ਦਾ ਕਬੂਤਰ ਨਹੀਂ, ਇੱਕ ਪ੍ਰਕਾਰ ਦਾ ਕਬੂਤਰ ਨਹੀਂ। ਆਪਾਂ ਪਿਛਲੀ ਵੀਡੀਓ 'ਚ ਇੱਕ ਲਾਲ ਜਮਾਂ ਸੁਰਖ ਕਬੂਤਰੀ ਦਿਖਾ ਕੇ ਹਟੇ, ਉਹ ਵੀ ਬੇਗੇ ਵਾਲੀ ਹੈ ਤੇ ਆਹ ਵੀ ਬੇਗੇ ਵਾਲੀ ਹੈ। ਤੇ ਚੀਜ਼ ਮੂੰਹੋਂ ਬੋਲਦੀ ਹੈ। ਘਰ ਦੀ ਬਾਜੀ ਵੀ ਜਿੱਤੀ ਬਾਈ। ਬਾਹਰ ਛੱਡੀ ਇਹਦੇ ਬੱਚੇ ਜਾਂ ਇਹ?
ਬਈ ਇਹਦੇ ਬੱਚੇ ਇਸ ਸਾਲ ਛੱਡੀ ਸੀ। ਤੇ ਹਿੱਸਾ ਛੇਆਂ ਚ ਬਾਈ ਨੇ, ਸੁੱਕਾ ਜੀਤ ਨਗਰ ਬਾਈ ਦਾ ਚੇਲਾ, ਉਹਦਾ ਹਿੱਸਾ ਬਣਾਇਆ। ਇਹਦੀ ਪੱਠੀ ਸੀ ਜਿੱਤੀ ਜਿਹੜੀ।
ਇਹਦੀ ਪੱਠੀ। ਇਹ ਵੱਡੀ ਕਬੂਤਰੀ ਬਣ ਰਹੀ ਹੁਣ। ਬੱਚਿਆਂ ਚ ਲਾਈ ਹੋਈ ਬਾਈ ਇਹ?
ਹਾਂਜੀ।
ਇਹ ਬੱਚਿਆਂ ਚ ਲਾਈ ਹੋਈ।
ਬੈਠੀ ਹੈ।
ਤੇ ਤਿੜਕ ਦੇਖੋ ਜਾਨਵਰਾਂ 'ਚ, ਤੁਸੀਂ ਵੀਡੀਓ 'ਚ ਨੋਟ ਕਰ ਹੀ ਲਈ ਹੋਣੀ, ਤਿੜਕ ਦੇਖੋ ਜਾਨਵਰਾਂ ਦੀ। ਠੀਕ ਹੈ।